ਗੁਰਦੁਆਰਾ ਸਾਹਿਬ ਦੇ ਦੀਵਾਨ ਹਾਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਇਸ ਇਕੱਤਰਤਾ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਸਤਿਕਾਰਯੋਗ ਵੱਡੇ ਭਰਾ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਸ਼੍ਰੀ ਐਨ.ਕੇ. ਸ਼ਰਮਾ ਜੀ, ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਯੋਗ ਹਲਕਾ ਘਨੌਰ ਦੇ ਸਾਬਕਾ ਐਮਐਲਏ ਬੀਬੀ ਹਰਪ੍ਰੀਤ ਕੌਰ ਮਖਮੈਲਪੁਰ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿਮ ਕਮੇਟੀ ਦੇ ਮੈਂਬਰ ਸਰਦਾਰ ਸੁਰਜੀਤ ਸਿੰਘ ਗੜ੍ਹੀ ਜੀ, ਸ਼੍ਰੋਮਣੀ ਕਮੇਟੀ ਦੇ ਮੈਂਬਰ ਲਾਖਰੂ ਸਾਹਿਬ, ਉਹਨਾਂ ਦੇ ਨਾਲ ਹਲਕਾ ਸਨੌਰ ਤੋਂ ਕ੍ਰਿਸ਼ਨ ਸਿੰਘ ਸਨੌਰ ਜੀ ਅਤੇ ਫੌਜਿੰਦਰ ਸਿੰਘ ਮਖਮੈਲਪੁਰ ਜੀ, ਦੋਨੋਂ ਹਲਕਿਆਂ ਦੇ ਸਤਿਕਾਰਯੋਗ ਸਾਰੇ ਸੀਨੀਅਰ ਆਗੂ ਸਾਹਿਬਾਨ ਅਤੇ ਦੋਨੇ ਹਲਕਿਆਂ ਦੇ ਸਾਰੇ ਹੀ ਸਰਕਲ ਪ੍ਰਧਾਨ ਸਾਹਿਬਾਨ, ਸਾਹਮਣੇ ਬੈਠੇ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਡੈਲੀਗੇਟ ਸਾਹਿਬਾਨ, ਗੱਜ ਵੱਜ ਕੇ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਤੇ ਧੰਨਵਾਦ, ਕਿਉਂਕਿ ਅੱਜ ਤੁਸੀਂ ਜਿਹੜੇ ਸਾਰੇ ਇਸ ਇਕੱਠ ਵਿੱਚ ਇਕੱਠੇ ਹੋਏ ਹੋ, ਸਾਰੇ ਤੁਸੀਂ ਉਹ ਅਕਾਲੀ ਦਲ ਦੇ ਯੋਧੇ ਹੋ ਜਿਨ੍ਹਾਂ ਨੇ ਪਿੰਡ ਪਿੰਡ ਜਾ ਕੇ, ਬਾਰ-ਬਾਰ ਜਾ ਕੇ ਭਰਤੀ ਕੀਤੀ ਹੈ। ਪਹਿਲੀ ਪੌੜੀ ਸਰਕਲ ਡੈਲੀਗੇਟ ਦੀ ਹੈ। ਜਿਹਨੇ ਵੀ ਇੱਕ ਕਾਪੀ ਭਰੀ, ਉਹ ਸਰਕਲ ਡੈਲੀਗੇਟ ਹੈ। ਮੈਂ ਵੀ ਆਪਣੇ ਪਿੰਡ ਇੱਕ ਕਾਪੀ ਭਰੀ, ਮੈਂ ਵੀ ਸਰਕਲ ਡੈਲੀਗੇਟ ਹਾਂ। ਸਾਰੇ ਜਿਹੜੇ ਆਗੂ ਸਾਹਿਬਾਨ ਬੈਠੇ ਨੇ ਜਾਂ ਤੁਸੀਂ ਬੈਠੇ ਹੋ, ਪਹਿਲੀ ਪੌੜੀ ਸਾਰਿਆਂ ਦੀ ਸਰਕਲ ਡੈਲੀਗੇਟ ਦੀ ਹੈ ਕਿ ਜਿਹਨੇ ਵੀ 100 ਪਰਚੀਆਂ ਵਾਲੀ ਉਹ ਇੱਕ ਕਾਪੀ ਭਰੀ, ਉਹ ਸਰਕਲ ਡੈਲੀਗੇਟ ਹੈ। ਜਿਵੇਂ ਬੀਬੀ ਜੀ ਵੀ ਦੱਸ ਕੇ ਗਏ ਨੇ ਕਿ ਜਿਹਨੇ 25 ਕਾਪੀਆਂ ਭਰੀਆਂ, ਉਹ ਜ਼ਿਲ੍ਹੇ ਦਾ ਡੈਲੀਗੇਟ ਹੈ। ਉਸ ਤੋਂ ਬਾਅਦ ਹਰੇਕ ਹਲਕਾ ਵਾਈਜ਼ ਸਟੇਟ ਦੇ ਡੈਲੀਗੇਟ ਬਣਨੇ ਨੇ, ਉਹ ਵੀ ਤੁਹਾਡੇ ਤੋਂ ਹੀ ਬਣਨੇ ਨੇ। ਪਰ ਪਹਿਲਾ ਜਿਹੜਾ ਸਰਕਲ ਡੈਲੀਗੇਟ ਹੈ, ਮੈਂ ਸਮਝਦਾ ਕਿ ਸਭ ਤੋਂ ਵੱਧ ਉਹਦਾ ਸਤਿਕਾਰ ਕਰਨ ਲਈ ਅਸੀਂ ਇੱਥੇ ਇਕੱਠੇ ਹੋਏ ਹਾਂ, ਕਿਉਂਕਿ ਅਸਲ ਜਿਹੜਾ ਪਾਰਟੀ ਦਾ ਅਹੁਦੇਦਾਰ, ਜਰਨੈਲ, ਯੋਧਾ ਤੇ ਰੀੜ੍ਹ ਦੀ ਹੱਡੀ ਆ, ਉਹ ਸਰਕਲ ਡੈਲੀਗੇਟ ਹੈ। ਕਿਉਂਕਿ ਤੁਸੀਂ ਆਪਣੇ ਪਿੰਡ 'ਚ, ਆਪਣੇ ਇਲਾਕੇ 'ਚ ਪਰਚੀ ਭਰੀ, ਭਰਤੀ ਕੀਤੀ। ਉਹ ਸੱਜਣ ਬਾਹਰ ਖੜ੍ਹੇ ਨੇ, ਚਾਹ ਦਾ ਲੰਗਰ ਛਕ ਰਹੇ ਨੇ, ਆ ਜਾਓ ਅੰਦਰ ਆ ਜਾਓ। ਕੋਈ ਹੁਣ ਥੋੜ੍ਹੇ ਸਮੇਂ ਦਾ ਪ੍ਰੋਗਰਾਮ ਹੈ, ਜਿਸ ਕੰਮ ਲਈ ਆਪਾਂ ਪ੍ਰੇਮ ਸਿੰਘ ਚੰਦੂਮਾਜਰੇ ਵਰਗੇ ਸਾਡੇ ਲੀਡਰ ਹੋਏ ਨੇ, ਪਰ ਜਦੋਂ ਸਾਰੀ ਉਮਰ ਪਾਰਟੀ ਦਾ ਖਾ ਕੇ ਅੱਜ ਪਾਰਟੀ ਦੀ ਪਿੱਠੇ ਛੁਰਾ ਮਾਰਦੇ ਨੇ, ਫਿਰ ਹੁਣ ਲਿਹਾਜ਼ ਕੋਈ ਰੱਖੋ ਨਹੀਂ। ਭੁੰਦੜ ਸਾਹਿਬ ਬਾਰ-ਬਾਰ ਬੇਨਤੀ ਕਰਦੇ ਨੇ ਕਿ ਇਕੱਠੇ ਕਰ ਲਓ, ਆ ਜਾਓ, ਇਕੱਠੇ ਹੋ ਜਾਓ। ਗੁਰੂ ਦੀ ਛਤਰ ਛਾਇਆ ਹੇਠ ਬੈਠੇ ਆ, ਸੱਚੋ ਸੱਚ ਯਕੀਨ ਨਾਲ ਦੱਸੋ, ਆਪਣਾ ਬਣ ਜੂ? ਬਣ ਜੂ ਜੀ ਆਪਣਾ? ਜਿਹੜਾ ਗੁਰੂ ਦਾ ਨਹੀਂ ਬਣਿਆ, ਉਹ ਆਪਣਾ ਕੀ ਬਣੂਗਾ? ਤਾਂ ਹੀ ਤਾਂ ਫਿਰ ਬੀਬੀ ਜੀ ਤੀਜੇ ਨੰਬਰ ਤੇ ਆਏ, ਤਾਂ ਹੀ ਫਿਰ ਘਨੌਰ ਹਲਕੇ ਦੇ ਲੋਕਾਂ ਨੇ ਵੋਟਾਂ ਕਿੱਥੇ ਪਾਉਣੇ ਸੀ। ਹੁਣ ਤਾਂ ਬਹੁਤ ਭੈੜੀ ਹੋ ਰਹੀ ਆ। ਹੁਣ ਤਾਂ ਨਾ ਘਰ ਦੇ ਰਹੇ ਨਾ ਘਾਟ ਦੇ ਰਹੇ। ਪਰਸੋਂ ਸਮਾਣੇ ਰੈਲੀ ਦੇ ਵਿੱਚ ਪਹਿਲਾਂ ਤਾਂ ਬਿਠਾਇਆ ਹੀ ਚੌਥੇ ਪੰਜਵੇਂ ਨੰਬਰ ਤੇ, ਫਿਰ ਕਹਿੰਦੇ ਵੀ 2 ਮਿੰਟ ਦਵਾਂਗੇ ਬੋਲਣ ਦੇ। ਹੁਣ ਇੱਧਰ ਤਾਂ ਆਦਤ ਬਹੁਤ 40-40 ਮਿੰਟ ਬੋਲਣ ਦੀ। ਫਿਰ ਸਟੇਜ ਤੋਂ ਉੱਤਰ ਕੇ ਚਲੇ ਗਏ, ਚਾਰ ਪੰਜ ਬੰਦੇ ਮਨਾ ਕੇ ਲੈ ਗਏ, ਨਹੀਂ ਨਹੀਂ, ਆ ਜਾਓ ਜੀ, ਆ ਜਾਓ, ਕੋਈ ਗੱਲ ਨਹੀਂ। ਹਾਲਾਤ ਬਹੁਤ ਤਰਸਯੋਗ ਨੇ ਉਹਨਾਂ ਦੇ, ਕਿਉਂਕਿ ਅਕਾਲ ਤਖਤ ਸਾਹਿਬ ਦੀ ਆੜ ਲੈ ਕੇ, ਅਕਾਲ ਤਖਤ ਸਾਹਿਬ ਦੇ ਨਾਂ ਤੇ ਝੂਠ ਬੋਲ ਕੇ ਪਾਰਟੀ ਨੂੰ ਖੇਰੂ ਖੇਰੂ ਕਰਨ ਦੇ ਤੁਲੇ ਹੋਏ ਨੇ। ਮਨਪ੍ਰੀਤ ਸਿੰਘ ਇਆਲੀ ਜੀ, ਲੋ ਜਿੱਤੇ ਜਿੱਤੇ ਤੱਖੜੀ ਦੇ ਚੋਣ ਨਿਸ਼ਾਨ ਤੇ, ਤੇ ਵਿਧਾਨ ਸਭਾ ਦੇ ਵਿੱਚ ਮਤਾ ਲਿਆ ਰਹੇ ਨੇ। ਮਤਾ ਪਤਾ ਕੀ ਲਿਆ ਰਹੇ ਨੇ? ਕਹਿੰਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਲਾਉਣ ਦਾ, ਤਾਰਨ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਿਧੀ ਵਿਧਾਨ ਬਣਾਓ। ਦੇਖੋ, ਤੁਸੀਂ ਸਤਿਕਾਰਯੋਗ ਹੋ ਸਾਰੇ, ਗੱਲ ਧਿਆਨ ਨਾਲ ਸੁਣਿਓ। ਗੋਰਿਆਂ ਦੀ ਸਰਕਾਰ ਦੇ ਨਾਲ ਲੜ ਕੇ, ਸ਼ਹੀਦੀਆਂ ਦੇ ਕੇ, ਡਾਂਗਾਂ ਖਾ ਕੇ, ਮਰ ਕੇ, ਫੇਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚ ਆਈ ਸੀ। ਤੇ ਮਨਪ੍ਰੀਤ ਸਿੰਘ ਇਆਲੀ ਕੀ ਕਹਿ ਰਹੇ ਨੇ? ਕਹਿੰਦੇ ਸਰਕਾਰ ਵਿਧੀ ਵਿਧਾਨ ਬਣਾਵੇ। ਉਹ ਭਾਈ, ਸਰਕਾਰਾਂ ਤੋਂ ਅੱਗੇ ਹੋਇਆ ਤੇ ਵਿਧੀ ਵਿਧਾਨ ਬਣਾਉਣ ਦੀ ਗੱਲ ਮੰਗ ਕਿਤੋਂ ਰਹੇ ਨੇ? 92 ਐਮਐਲਏ ਤੋਂ। ਲੈ ਹੁਣ ਦੇਖੋ ਵੀ ਉਹ 92 ਐਮਐਲਏ ਜਿਹੜੇ ਝਾੜੂ ਵਾਲੇ ਨੇ, ਉਹਨਾਂ ਤੋਂ ਮੰਗ ਕਰ ਰਹੇ ਨੇ ਕਿ ਵਿਧੀ ਵਿਧਾਨ ਬਣਾਓ। ਲੈ ਤੁਸੀਂ ਘਨੌਰ ਵਾਲੇ ਵੀ ਬੈਠੇ ਹੋ, ਸਨੌਰ ਵਾਲੇ ਵੀ ਬੈਠੇ ਹੋ, ਇੱਕ ਦੱਸੋ ਵੀ ਘਨੌਰ ਵਾਲਾ ਐਮਐਲਏ ਗੁਰਦੁਆਰਾ ਸਾਹਿਬਾਨਾਂ ਦੇ ਜਾਂ ਸ਼੍ਰੀ ਧੋਖੇ ਦੇ ਨਾਲ ਮੇਲ ਕੀਤਾ, ਉਸ ਲਈ ਇਹਨਾਂ ਲੋਕਾਂ ਨੂੰ ਮਾਫ ਨਹੀਂ ਕੀਤਾ ਜਾ ਸਕਦਾ। ਗੁਰਲਾਲ ਘਨੌਰ ਕਹਿੰਦਾ ਮਾਫੀ ਮੰਗੋ, ਮੈਂ ਕਿਹਾ ਮਾਫੀ ਨਹੀਂ ਮੰਗਦੇ, ਮਾਫੀ ਤੁਸੀਂ ਮੰਗੋ, ਕਿਉਂਕਿ ਟਰਾਲੀ ਚੋਰੀਆਂ ਦਾ ਰੌਲਾ ਰਾਤ ਨੂੰ ਪਿਆ। ਮੈਂ ਸਵੇਰੇ ਵੀਡੀਓ ਪਾਤੀ ਸੀ ਕਿ ਪਿੰਡਾਂ ਦੇ ਵਿੱਚ ਫੋਨ ਜਾ ਰਹੇ ਨੇ ਐਮਐਲਏ ਦੇ ਰਾਤ ਨੂੰ ਕਿ ਪੰਜ ਪੰਜ ਟਰੈਕਟਰ ਭੇਜੋ। ਤੁਸੀਂ ਸਾਰੇ ਪਿੰਡਾਂ 'ਚ ਹੋਏ ਹੋ, ਤੁਹਾਨੂੰ ਪਤਾ ਹੀ ਹੈ ਕਿ ਮੈਂ ਝੂਠ ਬੋਲ ਰਿਹਾ ਕਿ ਸੱਚ ਬੋਲ ਰਿਹਾ। ਪਿੰਡਾਂ 'ਚ ਫੋਨ ਕੀਤੇ ਪੰਚਾਇਤਾਂ ਨੂੰ ਕਿ ਪੰਜ ਪੰਜ ਟਰੈਕਟਰ ਕੱਲੇ ਕੱਲੇ ਪਿੰਡ ਤੋਂ ਭੇਜੋ। ਬਾਅਦ 'ਚ ਹੁਣ ਮੁੱਕਰਦਾ। ਜਿੰਨੀਆਂ ਟਰਾਲੀਆਂ, ਜਿੰਨੇ ਫਰਿੱਜ, ਜਿੰਨੇ ਕੂਲਰ ਕਿਸਾਨਾਂ ਦੇ ਮਿਲੇ, ਸਾਰੇ ਐਮਐਲਏ ਦੇ ਬੰਦਿਆਂ ਕੋਲੋਂ ਮਿਲੇ, ਉਹਦੇ ਸਰਪੰਚਾਂ ਕੋਲੋਂ ਮਿਲੇ, ਉਹਦੇ ਸਰਕਲ ਪ੍ਰਧਾਨਾਂ ਕੋਲੋਂ ਮਿਲੇ। ਫਿਰ ਮਾਫੀ ਅਸੀਂ ਨਹੀਂ, ਮਾਫੀ ਇਹ ਐਮਐਲਏ ਨੂੰ ਮੰਗਣੀ ਚਾਹੀਦੀ ਆ। ਦੱਸੋ, ਸਨੌਰ ਵਾਲਾ ਐਮਐਲਏ ਹਰਮੀਤ ਪਠਾਨ ਮਾਜਰਾ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿਧੀ ਵਿਧਾਨ ਬਣਾਊਗਾ। ਅੱਗੇ ਚਲੇ ਜਾਓ, ਨਾਭੇ ਮੀਟਿੰਗ ਕਰਕੇ ਆਏ ਹੁਣ ਅਸੀਂ। ਨਾ ਸਟੇਜਾਂ ਤੇ ਨੱਚਣ ਵਾਲਾ ਨਚਾਰ ਫਿਰ ਗੁੱਸਾ ਕਰਦਾ, ਕਹਿੰਦਾ ਮੈਂ ਪਰਚਾ ਕਰਾ ਦੂੰ। ਮੈਂ ਕਿਹਾ ਕਰਾ ਦੇ, ਕੋਈ ਗੱਲ ਨਹੀਂ। ਜਿੱਥੇ ਸਟੇਜ ਮਿਲ ਜੇ ਉੱਥੇ ਗਾਣੇ ਗਾਉਣ ਲੱਗ ਜਾਂਦਾ। ਭਾਈ, ਤੈਨੂੰ ਗਾਣੇ ਗਾਉਣ ਵਾਸਤੇ ਤੈਨੂੰ ਐਮਐਲਏ ਬਣਾਇਆ? ਸੋ ਜੇ ਜਿਹੋ ਜਿਹੇ ਤੁਸੀਂ ਹੈਗੇ ਹੋ, ਹੁਣ ਭੰਡਾਂ ਨੂੰ ਤਾਂ ਭੰਡੇ ਕਹਾਂਗੇ, ਹੁਣ ਭੰਡਾਂ ਨੂੰ ਡਾਕਟਰ ਤਾਂ ਕਹਿੰਦੇ ਰਹੇ। ਹੁਣ ਮੁੱਖ ਮੰਤਰੀ ਜੇ ਭੰਡ ਸੀ, ਹੁਣ ਭੰਡ ਨੂੰ ਭੰਡੇ ਕਹਾਂਗੇ, ਉਹਨੂੰ ਇੰਜੀਨੀਅਰ ਕਿੱਥੋਂ ਕਹਿ ਦਈਏ? ਕਿੱਥੋਂ ਕਹਿ ਦਈਏ ਕਿ ਪ੍ਰੋਫੈਸਰ ਭਗਵੰਤ ਸਿੰਘ ਮਾਨ? ਹੁਣ ਭੰਡ ਭਗਵੰਤ ਸਿੰਘ ਮਾਨ ਹੀ ਕਹਿਣਾ ਪਊਗਾ। ਸੋ ਆਪਾਂ ਨੇ ਉਹ ਲੋਕ, ਇਹੋ ਜਿਹੇ ਲੋਕਾਂ ਤੋਂ ਮਨਪ੍ਰੀਤ ਸਿੰਘ ਇਆਲੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿਧੀ ਵਿਧਾਨ ਬਣਾਉਣ ਦੀ ਗੱਲ ਕਰਦਾ ਆ। ਬੈਠੇ ਲਛੜੂ ਸਾਹਿਬ, ਬੈਠੇ ਗੜ੍ਹੀ ਸਾਹਿਬ, ਇਹਨਾਂ ਨੂੰ ਪਤਾ, ਇਹਨਾਂ ਸਾਰੀ ਉਮਰ ਇਹਨਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ 'ਚ ਲੰਘ ਗਈ ਕਿ ਜਦੋਂ ਕੋਈ ਉੱਥੇ ਵਿਧੀ ਵਿਧਾਨ ਬਣਦਾ, ਕਿੰਨੀਆਂ ਪੰਥ ਦੀਆਂ ਮਹਾਨ ਸ਼ਖਸੀਅਤਾਂ ਨੂੰ, ਕਿੰਨੀਆਂ ਸਤਿਕਾਰਯੋਗ ਪੂਰੇ ਸੰਸਾਰ ਵਿੱਚ ਸ਼ਖਸੀਅਤਾਂ ਨੂੰ ਪੁੱਛ ਕੇ, ਸੰਤ ਮਹਾਂਪੁਰਸ਼, ਸੰਪਰਦਾਇ, ਬੁੱਧੀਜੀਵੀ, ਕਿੰਨਿਆਂ ਨੂੰ ਪੁੱਛ ਕੇ ਕੋਈ ਉੱਥੇ ਇੱਕ ਚੀਜ਼ ਬਣਦੀ ਆ। ਇਹ ਕਹਿੰਦਾ ਜੀ ਐਮਐਲਏ ਬਣਾਉਣਗੇ ਆ, ਕਹਿੰਦਾ ਗੁਰਲਾਲ ਘਨੌਰ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾਊ। ਦੱਸੋ ਰੋਂਦਾ ਭੋਡਾ। ਮੇਰਾ ਇੱਕ ਉਦਾਹਰਨ ਦੇਣ ਦਾ ਮਤਲਬ ਇਹ ਆ, ਕਿਉਂਕਿ ਮੈਂ ਇਹਨਾਂ ਐਮਐਲਏ ਦੇ ਨਾਂ ਤਾਂ ਲੈ ਰਿਹਾ ਕਿਉਂਕਿ ਅੱਜ ਮੀਟਿੰਗ ਇਹਨਾਂ ਦੇ ਹਲਕਿਆਂ ਦੀ ਆ। ਨਾਭੇ ਤੋਂ ਆਏ, ਉੱਥੇ ਦੇਵਮਾਨ ਬਾਰੇ ਪੁੱਛ ਕੇ ਆਏ ਕਿ ਦੇਵਮਾਨ ਹੁਣ ਬਣਾਊਗਾ। ਸੋ ਮੇਰੀ ਬੇਨਤੀ ਤੁਹਾਨੂੰ ਇਹੀ ਹੈ, ਕਿਉਂਕਿ ਤੁਸੀਂ ਲੰਬੇ ਸਮੇਂ ਤੋਂ ਬੈਠੇ ਹੋ, ਐਨ ਕੇ ਸ਼ਰਮਾ ਜੀ ਨੇ ਵੀ ਤੁਹਾਡੇ ਨਾਲ ਵਿਚਾਰ ਰੱਖਣੇ ਨੇ। ਸੱਤ ਮੈਂਬਰੀ ਕਮੇਟੀ ਬਣਾਈ ਸੀ, ਦੋ ਅਸਤੀਫਾ ਦੇ ਗਏ। ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਜੀ 55 ਸਾਲ ਅਕਾਲੀ ਦਲ ਦੇ ਵਿੱਚ ਹੋ ਗਏ, 105 ਸਾਲ ਪਾਰਟੀ ਬਣੀ ਨੂੰ ਹੋਏ ਨੇ। ਉਹ ਅਸਤੀਫਾ ਕਿਉਂ ਦੇ ਗਏ, ਕਿਸੇ ਨੇ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ। ਅਸਤੀਫਾ ਤਾਂ ਦੇ ਕੇ ਗਏ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਉਹ ਤਖਤ ਤੋਂ ਕੀ ਇੰਨੀ ਜ਼ਹਿਰ ਭਰ ਕੇ ਨਿਰਪੱਖ ਫੈਸਲੇ ਹੋਏ ਹੋਣਗੇ, ਇਹ ਸ਼ੰਕਾ ਜ਼ਰੂਰ ਜਾਂਦੀ ਹੈ। ਗਿਆਨੀ ਹਰਪ੍ਰੀਤ ਸਿੰਘ ਜੀ, ਤੁਸੀਂ ਆਪ ਕਹਿੰਦੇ ਸੀ ਚੰਦੂਮਾਜਰੇ ਵਰਗਿਆਂ ਨੂੰ ਕਿ ਇਹ ਲੋਕ ਝੂਠੇ ਨੇ, ਪਰ ਹੁਣ ਕਿਹੜਾ ਗੁਰ ਲੱਗ ਗਿਆ ਜਿਹੜਾ ਕਦੇ ਤੁਸੀਂ ਚੰਦੂਮਾਜਰਾ ਸਾਹਿਬ ਦੇ ਸਰੋਪਾ ਪਾ ਰਹੇ ਹੋ, ਤੁਹਾਡੇ ਪਾ ਰਹੇ ਨੇ, ਹੁਣ ਕੀ ਗੁਰ ਲੱਗ ਗਿਆ? ਗਿਆਨੀ ਹਰਪ੍ਰੀਤ ਸਿੰਘ ਜੀ, ਤੁਸੀਂ ਕਹਿੰਦੇ ਹੋ ਦਿੱਲੀ ਨਾਲ ਮੇਰੀ ਯਾਰੀ ਹੈ, ਦਿੱਲੀ ਨਾਲ ਕਦੇ ਯਾਰੀ ਨਹੀਂ ਹੁੰਦੀ, ਸਮਝੌਤੇ ਹੋ ਸਕਦੇ ਨੇ। ਸ਼੍ਰੋਮਣੀ ਅਕਾਲੀ ਦਲ ਦਾ ਕੋਈ ਲੜਾਈ ਨਹੀਂ ਦਿੱਲੀ ਨਾਲ, ਇੱਕੋ ਲੜਾਈ ਹੈ। ਸਮਝੌਤੇ ਰਹੇ ਨੇ ਬੀਜੇਪੀ ਦੇ ਨਾਲ, ਪਰ ਲੜਾਈ ਇੱਕੋ ਆ ਕਿ ਅਸੀਂ ਥੱਲੇ ਨਹੀਂ ਲੱਗਣਾ। ਸ਼੍ਰੋਮਣੀ ਅਕਾਲੀ ਦਲ ਇਹਨਾਂ ਗੁਰੂ ਧਾਮਾਂ ਦੀ, ਸਿੱਖ ਸੰਸਥਾਵਾਂ ਦੀ, ਪੰਜਾਬ ਦੇ ਹੱਕਾਂ ਦੀ, ਪੰਜਾਬੀ ਦੇ ਹੱਕਾਂ ਦੀ ਵਾੜ ਹੈ। ਤੇ ਅੱਜ ਇਸ ਵਾੜ ਨੂੰ ਤੋੜਨ ਲਈ, ਖਤਮ ਕਰਨ ਲਈ ਵੱਖਰੇ ਤਰ੍ਹਾਂ ਦੀ ਚਾਲ ਦਿੱਲੀ ਨੇ ਚੱਲੀ ਹੈ। ਸੋ ਇਹ ਦਿੱਲੀ ਦੀ ਚਾਲ ਤੋਂ ਬਚੋ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਮਾਰਨ ਦੇ ਆਰਡਰ ਹੋ ਚੁੱਕੇ ਨੇ। ਸਰਕਾਰ ਨੇ ਸਿੱਧੇ ਆਰਡਰ ਕੀਤੇ ਹੋਏ ਨੇ ਕਿ ਜਾਓ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੂੰ ਗੋਲੀਆਂ ਮਾਰ ਦਿਓ। ਸਰਦਾਰ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਉਂਦਾ ਨਰਾਇਣ ਸਿੰਘ ਚੌਰਾ ਤੇ 3 ਮਹੀਨੇ ਬਾਅਦ ਬਾਹਰ ਆ ਜਾਂਦਾ। ਤੁਸੀਂ ਸਾਰੇ ਬੈਠੇ ਪਿੰਡਾਂ ਵਾਲੇ ਹੋ, ਜੇ ਕਿਸੇ ਤੇ 307 ਲੱਗੀ ਹੋਵੇ, ਕਦੇ ਦੇਖਿਆ ਕਿ 2.5-3 ਮਹੀਨੇ 'ਚ ਬੰਦਾ ਬਾਹਰ ਆ ਜਾਵੇ? ਗੋਲੀ ਚਲਾ ਕੇ ਤੁਸੀਂ ਸਾਰੇ, ਆਪਾਂ ਸਾਰੀ ਉਮਰ ਕੱਢਤੀ, ਪਿੰਡਾਂ 'ਚ ਲੜਾਈਆਂ ਝਗੜੇ ਹੁੰਦੇ ਰਹਿੰਦੇ ਨੇ। ਉਹ ਜੇ ਕਿਸੇ ਦੇ ਨਾਲੀ ਦਾ ਝਗੜਾ ਹੋ ਕੇ ਡੰਗ ਮਡੰਗੀ ਹੋ ਜਾਏ ਤਾਂ 2 ਮਹੀਨੇ ਨਹੀਂ ਜ਼ਮਾਨਤ ਹੁੰਦੀ। ਇੱਥੇ ਸਿੱਧੀ ਗੋਲੀ ਚਲਾ ਕੇ ਸਾਬਕਾ ਡਿਪਟੀ ਸੀਐਮ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾ ਕੇ ਨਰਾਇਣ ਸਿੰਘ ਚੌੜਾ 2.5 ਮਹੀਨੇ ਬਾਅਦ ਤੇ ਸਾਰੇ ਚੈਨਲਾਂ ਤੇ ਇੰਟਰਵਿਊ ਕਰਦਾ ਫਿਰਦਾ ਤੇ ਸਰਕਾਰ ਕਰਵਾ ਰਹੀ ਹੈ, ਚਲਾਨ ਹੀ ਪੇਸ਼ ਨਹੀਂ ਕੀਤਾ। ਬਾਕੀ ਲੀਡਰਾਂ ਦੀ ਸਿਕਿਉਰਿਟੀ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦੀ, ਅਰਸ਼ਦੀਪ ਸਿੰਘ ਕਲੇਰ ਨੂੰ ਧਮਕੀ, ਮੈਨੂੰ ਤਾਂ ਪਿਛਲੇ ਸਾਲ ਹੀ ਆ ਗਿਆ ਸੀ। ਤੇ ਕਹਿੰਦੇ ਕੀ ਨੇ ਜਿਹੜੇ ਬਾਹਰਲੇ ਨੰਬਰਾਂ ਤੇ ਧਮਕੀਆਂ ਆਉਂਦੀਆਂ, ਕਹਿੰਦੇ ਜਾਂ ਤਾਂ ਚੁੱਪ ਕਰ ਜਾਓ ਜਾਂ ਸਾਨੂੰ ਕਰਾਉਣਾ ਆਉਂਦਾ। ਪਰ ਅਸੀਂ ਦੱਸਣਾ ਚਾਹੁੰਦੇ ਹਾਂ ਉਹ ਪੰਜਾਬ ਦੇ ਵਿਰੋਧੀ ਤਾਕਤਾਂ ਨੂੰ, ਪੰਥ ਵਿਰੋਧੀ ਤਾਕਤਾਂ ਨੂੰ ਕਿ ਮਰਨ ਲਿਖਾਏ ਮੰਡਲ ਮੈਂ ਆਏ, ਗੁਰਬਾਣੀ ਵਿੱਚ ਲਿਖਿਆ ਹੋਇਆ ਹੈ, ਜੰਮਣ ਤੋਂ ਪਹਿਲਾਂ ਮੌਤ ਤੈਅ ਹੈ। ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਬਲ, ਬੁੱਧੀ, ਤਾਕਤ ਤੇ ਸ਼ਕਤੀ ਬਖਸ਼ਣ। ਆਪਾਂ ਸਾਰੇ ਤਕੜੇ ਹੋ ਕੇ ਇਹ ਦਿੱਲੀ ਦੀ ਚਾਲ ਦੇ ਖਿਲਾਫ, ਸਾਡੇ ਗੁਰੂ ਧਾਮਾਂ ਤੇ ਕਬਜ਼ਾ ਕਰਨ ਵਾਲਿਆਂ ਦੇ ਖਿਲਾਫ, ਪੰਜਾਬ ਦੇ ਹੱਕਾਂ ਨੂੰ ਦੱਬਣ ਵਾਲਿਆਂ ਦੇ ਖਿਲਾਫ ਤੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਖਤਮ ਕਰਨ ਵਾਲਿਆਂ ਦੇ ਖਿਲਾਫ ਡਟ ਕੇ ਬੋਲ ਵੀ ਸਕੀਏ, ਅੜ ਵੀ ਸਕੀਏ, ਲੜ ਵੀ ਸਕੀਏ ਤੇ ਖੜ ਵੀ ਸਕੀਏ। ਸੋ ਮੇਰੀ ਬੇਨਤੀ ਹੈ ਕਿ ਤੁਸੀਂ ਪਿੰਡ ਪਿੰਡ ਜਾ ਕੇ ਭਰਤੀ ਕੀਤੀ ਹੈ, ਇੱਕ ਗੱਲ ਅੱਜ ਇੱਥੋਂ ਧਾਰ ਕੇ ਜਾਇਓ ਕਿ ਤੁਸੀਂ ਜਿਹੜੀ ਭਰਤੀ ਕੀਤੀ ਹੈ, ਬਿਲਕੁਲ ਠੀਕ ਕੀਤੀ ਹੈ। ਇਹ ਲੋਕ ਪਿੰਡਾਂ ਜਾ ਕੇ ਗੁੰਮਰਾਹ ਕਰਦੇ ਨੇ ਕਿ ਉਹ ਅਕਾਲ ਤਖਤ ਦੀ ਮਾਨਤਾ ਪ੍ਰਾਪਤ ਭਰਤੀ ਹੈ ਜੀ, ਇਹ ਤੁਹਾਡੀ ਵਾਲੀ ਫੇਕ ਭਰਤੀ ਹੈ। ਕਹਿੰਦੇ ਜੀ ਭਰਤੀ ਤਾਂ ਹੋਈ ਓ ਨਹੀਂ। ਲੋ ਮੈਂ ਤਾਂ ਮੀਡੀਆ ਦੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦਾ, ਆਹ ਘਨੌਰ ਤੇ ਸਨੌਰ ਦੇ ਸਾਰੇ ਡੈਲੀਗੇਟ ਬੈਠੇ ਨੇ, ਇਹਨਾਂ ਨੇ ਭਰਤੀ ਕੀਤੀ ਹੈ, ਦੱਸੋ ਫੇਕ ਕਿੱਥੋਂ ਹੋ ਗਈ ਭਰਤੀ ਇਹ? ਇਹੀ ਉਹ ਲੋਕ ਨੇ ਜਿਹੜੇ 30-30 ਸਾਲ ਤੋਂ ਭਰਤੀ ਕਰਦੇ ਆ ਰਹੇ ਨੇ। ਸੋ ਝੂਠੇ ਉਹ ਨੇ, ਅਕਾਲ ਤਖਤ ਸਾਹਿਬ ਨੂੰ ਰਾਜਨੀਤਿਕ ਤੌਰ ਤੇ ਹਿਸਾਬ ਨਾਲ ਭਰਤੀ ਹੋਈ ਆ, ਵਿਧੀ ਵਿਧਾਨ ਮੁਤਾਬਕ ਭਰਤੀ ਹੋਈ ਆ। ਸੋ ਅੱਜ ਇਹ ਗੁੰਮਰਾਹ ਕਰਨ ਪ੍ਰਚਾਰ ਸਿਰਫ ਤੇ ਸਿਰਫ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਕਰ ਰਹੇ ਨੇ। ਬਾਕੀ ਉਹ ਭਰਤੀ ਕਰਕੇ ਕੀ ਕਰ ਸਕਦੇ ਨੇ, ਕੀ ਨਹੀਂ ਕਰ ਸਕਦੇ, ਤੁਹਾਨੂੰ ਸ਼ਰਮਾ ਜੀ ਪਾਰਟੀ ਦੇ ਖਜ਼ਾਨਚੀ ਨੇ, ਇਹ ਦੱਸ ਦੇਣਗੇ। ਜ਼ਰੂਰ ਪਾਵਾਂਗੇ ਸਾਰੇ ਰਲ ਮਿਲ ਕੇ। ਸਾਰੇ ਤਕੜੇ ਹੋ ਕੇ ਪਾਰਟੀ ਦੇ ਨਾਲ ਜੁੜੀਏ, ਕਿਉਂਕਿ ਪਾਰਟੀ ਤਕੜੀ ਹੈ, ਬੰਦਾ ਤਕੜਾ ਨਹੀਂ ਹੁੰਦਾ। ਅੱਜ ਜੇ ਸਰਬਜੀਤ ਸਿੰਘ ਝਿੰਜਰ ਬੋਲ ਰਿਹਾ ਤੇ ਪਾਰਟੀ ਨੇ ਮਾਣ ਦਿੱਤਾ, ਪਾਰਟੀ ਨੇ ਅਹੁਦਾ ਦਿੱਤਾ ਤਾਂ ਬੋਲ ਰਿਹਾ। ਪਾਰਟੀ ਤੋਂ ਸਾਨੂੰ ਕੋਈ ਚਾਹ ਪਿਲਾ ਲਓ, ਸਾਨੂੰ ਭੋਗ ਤੇ ਬੁਲਾ ਲਓ, ਕੋਈ ਨਹੀਂ ਬੁਲਾਉਂਦਾ। ਸਿਰਫ ਭੁਲੇਖਾ ਜਿਹੜਾ ਹੈ, ਇਹ ਜਿਵੇਂ ਕਹਿੰਦੇ ਨੇ ਕਿ ਸਿਰਫ ਬੱਦਲ ਆ, ਇਹ ਬੱਦਲ ਛੇਤੀ ਉਹ ਛੱਡ ਜਾਣਾ ਤੇ ਜਲਦੀ ਹੀ ਸ਼੍ਰੋਮਣੀ ਅਕਾਲੀ ਦਲ ਜਿੱਤ ਦਾ ਸੂਰਜ ਹੈ ਜਿਹੜਾ ਉਹ ਚੜ੍ਹੂਗਾ। ਇਸ ਲਈ ਮੇਰੀ ਬੇਨਤੀ ਹੈ, ਜੇ ਤੁਸੀਂ ਇਹ ਗੱਲਾਂ ਨਾਲ ਹਾਮੀ ਰੱਖਦੇ ਹੋ, ਜੇ ਤੁਹਾਨੂੰ ਲੱਗਦਾ ਕਿ ਆਪਾਂ ਅਕਾਲੀ ਦਲ ਤਕੜਾ ਕਰਨ ਲਈ ਲੜਾਈ ਲੜਨੀ ਹੈ, ਜੇ ਤੁਹਾਨੂੰ ਲੱਗਦਾ ਕਿ ਉਹ ਲੋਕ ਉੱਠੇ ਨੇ ਤੇ ਦਿੱਲੀ ਦੀਆਂ ਸ਼ਕਤੀਆਂ ਜਾ ਕੇ ਸਾਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਤਾਂ ਜੈਕਾਰਾ ਲਾ ਕੇ ਦੱਸ ਦਿਓ ਕਿ ਇਹਨਾਂ ਹਲਕਿਆਂ ਦੇ ਵਿੱਚ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਡੈਲੀਗੇਟ ਯੋਧੇ ਪਾਰਟੀ ਲਈ ਲੜਨ ਮਰਨ ਲਈ ਤਿਆਰ ਨੇ।